ਹਾਂਜੀ, ਸਾਰੇ ਮਿਸਤਰੀ ਭਰਾਵੋ ਅਤੇ ਮਜ਼ਦੂਰੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਅੱਜ ਦੇਰ ਰਾਤ ਸ਼ਾਮ ਤੱਕ ਮਿਸਤਰੀ ਕਹਿੰਦੇ ਵੀ ਅਸੀਂ ਸੀਮੈਂਟ ਦੇ ਵਿੱਚ ਜੋੜ ਨਹੀਂ ਪੈਣ ਦੇਣਾ।
ਹਾਂਜੀ। ਲਓ ਜੀ।
ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਇਹਨਾਂ ਦੀ ਟੀਮ ਹੈ, ਮਿਸਤਰੀ ਬਿੱਟੂ ਕੁਮਾਰ ਜੀ, ਮਿਸਤਰੀ ਮਨਜਿੰਦਰ ਸਿੰਘ ਜੀ, ਮਿਸਤਰੀ ਆਪਣੇ ਰਾਧੇ ਸ਼ਾਮ ਜੀ, ਨਾਲ ਉਹਨਾਂ ਦੇ ਸਹਾਇਕ ਰਜਤ ਕੁਮਾਰ ਤੇ ਆਪਣੇ ਸੁਨੀਲ ਕੁਮਾਰ, ਮਨਿੰਦਰ ਸਿੰਘ,
ਖਾਲੀ।
ਇਹ ਤੇ ਆਪਣਾ ਛੋਟੇ ਕਾਕੇ ਦਾ ਨਾਂ ਹੈਗਾ ਹੈ, ਛੋਟਾ ਨਾਂ ਤਾਂ ਕੋਕੀ ਲੈ ਕੇ ਕਹਿੰਦੇ ਆ, ਪਰ ਚਲੋ ਪ੍ਰਮਾਤਮਾ ਨੇ ਜੋ ਨਾਂ ਰੱਖਿਆ ਸੋਹਣਾ ਰੱਖਿਆ ਦਾ।
ਟੋਕਨ ਸਾਡੇ ਕੋਕੀ ਰਾਮ ਜੀ। ਮਣੀ।
ਪਰ ਮੁੰਡੇ ਬਹੁਤ ਹੀ ਮਿਹਨਤ ਨਾਲ ਤੇ ਲਗਨ ਨਾਲ ਕੰਮ ਲੱਗੇ ਆ। ਇਹ ਲਗਨ ਪ੍ਰਮਾਤਮਾ ਨੇ ਬਰਕਤ ਹਰ ਟਾਈਮ ਕੰਮ ਦੇ ਵਿੱਚ ਪਾਈ ਰੱਖੇ। ਇਹੀ ਕੰਮ ਹੁੰਦੇ ਆ ਵੀ ਜਦੋਂ ਇੱਕ ਦੂਜੇ ਦੀ ਖੁਸ਼ੀ ਹੁੰਦੀ ਹੈ ਕੰਮ ਕਰਦਿਆਂ, ਕੰਮ ਕਰਨ ਦੀ ਖੁਸ਼ੀ ਦੇਖੋ ਇਹਨਾਂ ਦੇ ਚਿਹਰੇ ਤੇ, ਤੇ ਕੰਮ ਦਾ ਜੋਸ਼ ਚੜਿਆ ਖੜਾ ਹੈ ਮੁੰਡੇ। ਰਜਤ ਦੇ ਇੱਕ ਸੂਟ ਪੇ ਮਾਰਦਾ, ਨਾਲੇ ਸਾਹ ਚੜਿਆ ਪਿਆ ਮੁੰਡੇ ਦਾ ਲਾ ਲਾ ਕੇ ਜੱਟ।
ਨੀਚੇ ਰੱਖਣਾ ਆਪਾਂ ਚੰਗਾ ਥੋੜੀ ਨੀਚੇ ਨਾ ਕਰ।
ਤੇ ਸਾਡਾ ਜਿਹੜਾ ਇੱਕ ਪੂਰਾ ਲਵਲੀ ਜਿਹਾ ਮੁੰਡਾ ਹੈ ਮਨਜਿੰਦਰ ਸਿੰਘ ਨਿੱਕਾ, ਤੇ ਵੇਖੋ ਸਲੂਟ ਮਾਰਦਾ, ਦੇਖ ਖੁਸ਼ੀ ਚੜੀ ਇਹਨੂੰ ਕੰਮ ਦੀ, ਦੇਖ ਚਾਅ ਨਾਲ। ਤੇ ਪ੍ਰਮਾਤਮਾ ਨੇ ਸਾਰੇ ਕੰਮ 'ਚ ਬਰਕਤ ਪਾਵੇ। ਸਰੀਰ ਸਾਡਾ ਲੁਕਿਆ ਫਿਰਦਾ ਹੈ, ਪਰ ਉਹ ਅੱਜ ਥੋੜਾ ਜਿਹਾ ਤੋਂ ਗਾਂਹ ਆਇਆ ਨਾ, ਉਹ ਚੱਕਾ ਫੱਟੇ।
ਟੋਕਨ ਟੋਕਨ ਟੋਕਨ।
ਅੱਜ ਦਾਲ ਚ ਅੱਜ ਥੋੜੇ ਜਿਹੇ ਕੰਮ ਦੀ ਦਾਲ 'ਚ ਹੈ। ਲੋ ਵੀ ਇਹਨਾਂ ਮੁੰਡਿਆਂ ਨੂੰ ਵਧਾਈ ਹੈ ਜਿਹੜੇ ਕਹਿੰਦੇ ਵੀ ਅਸੀਂ ਕੰਧਾਂ 'ਚ ਜੋੜ ਨਹੀਂ ਪੈਣ ਦੇਣਾ, ਅਸੀਂ ਸਾਰਾ ਪਲਸਤਰ ਨਿਬੇੜ ਕੇ ਹੀ ਜਾਣਾ ਹੈ। ਧੰਨਵਾਦ ਜੀ।
ਚਾय ਵਾਲਾ ਲੰਗਰੀ ਵੀ ਆ ਗਿਆ।